ਸੰਸਦ ਮੈਂਬਰ ਮੀਤ ਹੇਅਰ ਨੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਕੇਂਦਰ ਦੀ ਭਾਜਪਾ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਨਸ਼ੀਲੇ ਪਦਾਰਥਾਂ ਦਾ ਗੱਠਜੋੜ ਟੁੱਟਦਾ ਦੇਖ ਪਾਕਿਸਤਾਨ ਮੁਸੀਬਤ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਹ ਵੀ ਭਾਜਪਾ ਦੇ ਦੇਸ਼ ਦੀ ਸੁਰੱਖਿਆ ਦੇ ਮੱਦੇਨਜ਼ਰ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕਰੇ ਤੇ ਇਸ ਦੇ ਨਾਲ ਉਹਨਾਂ ਵੀ ਕਿਹਾ ਕਿ ਭਾਜਪਾ ਜਿਹੜੀ ਹੈ ਉਹ ਕੀ ਕੁਝ ਕਹੇਗੀ ਇਸ ਦੇ ਉੱਪਰ। ਇਸ ਦੇ ਨਾਲ ਉਹਨਾਂ ਵੀ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਪਿੱਛੇ ਆਖਰਕਾਰ ਕਿਸ ਦਾ ਹੱਥ ਹੈ।
ਪੰਜਾਬ ਦੀ ਸੂਬਾ ਸਰਕਾਰ ਲਗਾਤਾਰ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ, ਜਿਹੜਾ ਸਾਰੇ ਲੋਕ ਜਾਣਦੇ ਆ, ਜਿਹਦੇ ਕਰਕੇ ਅੱਜ ਪੰਜਾਬ 'ਚ ਜਿਹੜਾ ਨੈਕਸਸ ਹੈ ਨਸ਼ੇ ਦਾ, ਉਹ ਟੁੱਟ ਰਿਹਾ ਤੇ ਖਤਮ ਹੋ ਰਿਹਾ। ਤੇ ਜਿਹਦੀ ਸਭ ਤੋਂ ਵੱਡੀ ਕਹਿ ਲਓ ਜਿਹੜੀ ਪਰੇਸ਼ਾਨੀ ਹੈ, ਦਿੱਕਤ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਹੜੇ ਪਾਕਿਸਤਾਨ 'ਚ ਬੈਠੇ ਪੰਜਾਬ 'ਚ ਜਿਹੜਾ ਨਸ਼ਾ ਉਹ ਸਪਲਾਈ ਕਰਦੇ ਸੀ, ਕਿਉਂਕਿ ਭਾਰਤ ਤੇ ਪਾਕਿਸਤਾਨ ਦਾ ਪੰਜ ਸੌ ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਪੰਜਾਬ 'ਚ ਲੱਗਦਾ। ਅੱਜ ਉੱਥੋਂ ਜਿਹੜੀ ਸਪਲਾਈ ਅੱਗੇ ਡਰੋਨਾਂ ਦੇ ਰਾਹੀਂ ਭੇਜਦੇ ਸੀ, ਅੱਜ ਪੰਜਾਬ 'ਚ ਕੋਈ ਸਪਲਾਈ ਫੜਨ ਵਾਲਾ ਬੰਦਾ ਨਹੀਂ, ਜਿਹਦੇ ਕਰਕੇ ਪਾਕਿਸਤਾਨੀਆਂ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਦਾ ਨਸ਼ੇ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ। ਜਿਹਦੇ ਚੱਲਦੇ ਹੀ ਸ਼ਹਿਜ਼ਾਦ ਭੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ 'ਚ ਬੈਠਾ, ਜਿਹਨੇ ਜਲੰਧਰ 'ਚ ਅਟੈਕ ਵੀ ਕੀਤਾ, ਤੇ ਉਹ ਅਟੈਕ ਦਾ ਵੱਡਾ ਕਾਰਨ ਇਹੀ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ, ਕਿਸ ਤਰ੍ਹਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਉਹ ਦੁਬਾਰਾ ਚਲਾਇਆ ਜਾ ਸਕੇ। ਸੋ ਇਹ ਮਸਲਾ ਜਿਹੜਾ ਪੰਜਾਬ ਦਾ ਨਹੀਂ, ਇਹ ਦੇਸ਼ ਦੀ ਸਿਕਿਉਰਿਟੀ ਦਾ ਤੇ ਇੰਟਰਨੈਸ਼ਨਲ ਪੰਜਾਬ ਕਹਿ ਲਓ ਭਾਰਤ ਦੇ ਪਾਕਿਸਤਾਨ ਦਾ ਜਿਹੜਾ ਇਹ ਮਸਲਾ ਹੈ। ਸੋ ਇਹ ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸ਼ਹਿਜ਼ਾਦ ਭੱਟੀ ਉਹੀ ਹੈ ਜਿਹਦੀ ਲਾਰੈਂਸ ਬਿਸ਼ਨੋਈ ਦੇ ਨਾਲ ਵੀਡੀਓ ਕਾਲ ਕਰਦੇ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ, ਤੇ ਲਾਰੈਂਸ ਬਿਸ਼ਨੋਈ ਦੀ ਅੱਜ ਜਿਹੜੀ ਭਾਜਪਾ ਸਰਕਾਰ ਹੈ ਪੁਸ਼ਤ ਪਨਾਹੀ ਕਰ ਰਹੀ ਹੈ, ਸਾਬਰਮਤੀ ਜੇਲ੍ਹ 'ਚ ਗੁਜਰਾਤ ਜਿਹੜਾ ਉਹ ਰੱਖਿਆ ਹੋਇਆ। ਕੀ ਦੇਸ਼ ਦੀ ਸਿਕਿਉਰਿਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕਰੂਗੀ ਕਿ ਕਿਸ ਤਰ੍ਹਾਂ ਸ਼ਹਿਜ਼ਾਦ ਭੱਟੀ ਨੇ ਸਾਰਾ ਪਲਾਨ ਕਰਕੇ, ਕਿਉਂਕਿ ਪਤਾ ਵੀ ਦੋਨਾਂ ਦੇ ਰਿਲੇਸ਼ਨ ਹੈ, ਇਹ ਪੰਜਾਬ ਦੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ, ਤੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਲੋਕ ਨੇ?